ਧੰਨ ਵਾਹਿਗੁਰੂ ਸਾਹਿਬ ਜੀ। ਜਿਨੀ ਸਚੜਾ ਸੱਚ ਸਲਾਹਿਆ, ਹਉ ਤਿਨ ਲਾਗਉ ਪਾਏ। ਸੇ ਜਨ ਸੱਚੇ ਨਿਰਮਲੇ, ਤਿਨ ਮਿਲਿਆ ਮਲ ਸਭ ਜਾਏ। ਤਿਨ ਮਿਲਿਆ ਮਲ ਸਭ ਜਾਏ, ਸੱਚੈ ਸਰ ਨਾਏ, ਸੱਚੈ ਸਹਿਜ ਸੁਭਾਏ। ਨਾਮ ਨਿਰੰਜਨ ਅਗੰਮ ਅਗੋਚਰ, ਸਤਿਗੁਰ ਦੀਆ ਬੁਝਾਏ। ਅਨਦਿਨ ਭਗਤ ਕਰੈ ਰੰਗ ਰਾਤੇ, ਨਾਨਕ ਸੱਚ ਸਮਾਏ। ਜਿਨੀ ਸਚੜਾ ਸੱਚ ਧਿਆਇਆ, ਹਉ ਤਿਨ ਕੈ ਲਾਗਉ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ, ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ, ਆਪ ਜੀ ਨੇ ਜੋ ਬਚਨ ਸਰਵਣ ਕੀਤਾ ਹੈ, ਇਹ ਵਡਹੰਸ ਰਾਗ ਦੇ ਅੰਦਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 584 ਅਤੇ 85 ਦੇ ਉੱਪਰ ਸੁਭਾਏਮਾਨ ਹੈ। ਸ਼ਬਦ ਦੀ ਵਿਚਾਰ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਹੀ ਹੈ। ਆਪ ਜੀ ਨੇ ਅੱਜ ਇਹਦੇ ਅਖੀਰਲੇ ਚੌਥੇ ਬੰਦ ਦਾ ਪਾਠ ਸਰਵਣ ਕੀਤਾ ਹੈ। ਕੱਲ੍ਹ ਚੌਥੇ ਬੰਦ ਦੀ ਇਹ ਆਰੰਭਕ ਪੰਕਤੀ ਆਪਾਂ ਸਾਂਝੀ ਕੀਤੀ ਸੀ ਕਿ ਜਿਨੀ ਸੱਚੜਾ ਸੱਚ ਸਲਾਹਿਆ, ਹਉ ਤਿਨ ਲਾਗਉ ਪਾਏ। ਕਿ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਉਸ ਸੱਚ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਹੈ, ਸਤਿਗੁਰੂ ਕਹਿੰਦੇ ਮੈਂ ਉਹਨਾਂ ਦੇ ਚਰਨੀਂ ਲੱਗਦਾ ਹਾਂ।
ਤੇ ਮੈਂ ਬਾਣੀ ਦੇ ਵਿੱਚੋਂ ਉਹਨਾਂ ਗੁਰਮੁਖਾਂ ਦੀਆਂ ਉਦਾਹਰਨਾਂ ਦਿੱਤੀਆਂ ਸਨ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ। ਤੇ ਸਮਾਪਤੀ ਜਿਹੜੀ ਹੈ ਉਹ ਆਪਾਂ ਗੁਰੂ ਅਰਜਨ ਸਾਹਿਬ ਜੀ ਦੀ ਗੁਣਵੰਤੀ ਅੰਮ੍ਰਿਤ ਬਾਣੀ ਤੇ ਕੀਤੀ ਸੀ। ਸ਼ਬਦ ਮੈਂ ਸਾਰਾ ਪੜ੍ਹ ਦਿੱਤਾ ਸੀ ਕਿ ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਉ, ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇਹੁ ਮਿਲਾਏ ਜੀਉ। ਇਹਦੀ ਸਮਾਪਤੀ ਜਿਹੜੀ ਹੈ ਕੱਲ੍ਹ ਦੀ ਵਿਚਾਰ ਦੀ ਇਸ ਪਾਵਨ ਸ਼ਬਦ ਤੇ ਕੀਤੀ ਹੈ। ਬਸ ਇਸੇ ਨੂੰ ਅੱਗੇ ਲੈ ਕੇ ਆਪਾਂ ਹੁਣ ਚੱਲਣਾ ਹੈ। ਉਸ ਪਾਵਨ ਸ਼ਬਦ ਦੇ ਵਿੱਚ ਜੋ ਜੀ ਤੇ ਦੀਸੈ ਗੁਰ ਸਿੱਖੜਾ ਦੇ ਵਿੱਚ ਜਿਹੜੀਆਂ ਸਤਿਗੁਰਾਂ ਨੇ ਅੱਗੇ ਪੰਕਤੀਆਂ ਵਰਤੀਆਂ, ਉਹ ਕਹਿਣ ਲੱਗੇ ਇਤ ਮਾਰਗ ਚੱਲੈ ਭਾਈਅੜੇ। ਹੁਣ ਇਹਦੀ ਵਿਚਾਰ ਆਪਾਂ ਬੜੀ ਵਾਰੀ ਕੀਤੀ ਹੈ, ਸਿਰਫ ਥੋੜ੍ਹਾ ਜਿਹਾ ਨਾਲ ਜੋੜਨ ਵਾਸਤੇ, ਕਿਉਂਕਿ ਇੱਥੇ ਪੰਕਤੀ ਹੈ ਉਹ ਆਪਾਂ ਧਿਆਨ 'ਚ ਰੱਖੀਏ, ਜਿਨੀ ਸੱਚੜਾ ਸੱਚ ਸਾਲਾਹਿਆ ਹਉ ਤਿਨ ਲਾਗੋਂ ਪਾਏ ਜੀਉ। ਜਿਹਨੇ ਨਾਮ ਜਪਿਆ ਉਹਦੇ ਪੈਰੀਂ ਲੱਗਾ। ਤੇ ਇੱਥੇ ਪੈਰੀਂ ਲੱਗਣ ਦੇ ਨਾਲ ਇਕੱਲੀ ਗੱਲ ਨਹੀਂ ਮੁੱਕ ਜਾਣੀ। ਫਿਰ ਇਸ ਬੇਨਤੀ ਨੂੰ ਧਿਆਨ ਨਾਲ ਸਮਝ ਲਈਏ, ਜਿਹਨੇ ਨਾਮ ਜਪਿਆ, ਬੰਦਗੀ ਕੀਤੀ। ਕੱਲ੍ਹ ਮੈਂ ਉਦਾਹਰਨਾਂ ਦਿੱਤੀਆਂ ਸਨ ਬਾਬਾ ਦੀਪ ਸਿੰਘ ਜੀ ਦੀ, ਬਾਬਾ ਬੁੱਢਾ ਸਾਹਿਬ ਜੀ ਦੀ। ਨਾਮ ਜਪਣ ਵਾਲੇ ਦੇ ਚਰਨੀ ਲੱਗਣ ਦੇ ਨਾਲ ਸਾਰੀ ਗੱਲ ਜਿਹੜੀ ਉੱਥੇ ਨਹੀਂ ਖਤਮ ਹੋ ਜਾਂਦੀ। ਉਹਦੇ ਚਰਨੀ ਲੱਗ ਕੇ ਤੇ ਉਹਦੇ ਕੋਲੋਂ ਇਹ ਗੱਲ ਪੁੱਛਣੀ ਹੈ ਕਿ ਸੋਈ ਦਸ ਉਪਦੇਸੜਾ ਮੇਰਾ ਮਨ ਅਨੰਤ ਨਾ ਕਾਹੂ ਜਾਏ ਜੀਓ। ਮੈਂ ਤੇਰੇ ਕੋਲ ਤਾਂ ਆਇਆ, ਮੈਨੂੰ ਇਹ ਉਪਦੇਸ਼ ਦੇ ਕਿ ਮੇਰਾ ਮਨ ਕਿਤੇ ਡੋਲੇ ਨਾ। ਹੁਣ ਅਸੀਂ ਕੀ ਕਰਦੇ ਹਾਂ? ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਅਸੀਂ ਸ਼ਹੀਦਾਂ ਸਾਹਿਬ ਤੇ ਜਾਂਦੇ ਹਾਂ, ਅਨੇਕਾਂ ਗੁਰੂ ਘਰਾਂ 'ਚ ਜਾਂਦੇ ਹਾਂ, ਗਏ ਮੱਥਾ ਟੇਕਿਆ ਤੇ ਘਰ ਆ ਗਏ। ਪਰ ਸਾਡਾ ਮਕਸਦ ਮੱਥਾ ਟੇਕਣਾ ਨਹੀਂ, ਮੈਨੂੰ ਮਾਫ ਕਰਿਆ ਜੇ। ਕਈ ਵਾਰੀ ਨਾ ਸਾਡੇ ਮਨ 'ਚ ਇੱਕ ਭੁਲੇਖਾ ਬੈਠ ਜਾਂਦਾ ਹੈ, ਸ਼ਾਇਦ ਇਹ ਗੱਲ ਥੋੜ੍ਹੀ ਰਿਪੀਟ ਹੋ ਜੇ। ਕਈ ਵਾਰੀ ਸਾਡੇ ਮਨ 'ਚ ਭੁਲੇਖਾ ਬੈਠ ਜਾਂਦਾ ਜੀ, ਆਣ ਕੇ ਅਸੀਂ ਗੁਰਦੁਆਰੇ ਮੱਥਾ ਟੇਕਣਾ ਤੇ ਚਲੇ ਜਾਣਾ। ਕਈ ਵਾਰੀ ਕਿਸੇ ਨੂੰ ਕਹਿ ਦਈਏ ਕਿੱਥੇ ਚੱਲੇ, ਕਹਿੰਦਾ ਮੱਥਾ ਟੇਕਣ ਚੱਲੇ ਆ। ਇੱਥੇ ਮੱਥਾ ਟੇਕਣ ਦੇ ਅਰਥ ਨਿਉ ਕੇ ਜਿਹੜਾ ਉਹ ਥੱਲੇ ਮਸਤਕ ਲਾਉਣੇ ਨਹੀਂ ਹੈਗੇ। ਇੱਥੇ ਮੱਥਾ ਟੇਕਣ ਦਾ ਭਾਵ ਹੈ ਆਪਾ ਸਮਰਪਣ ਕਰਨਾ। ਮੈਂ ਆਪਣੀ ਮੱਤ, ਆਪਣੀਆਂ ਉਗਤੀਆਂ ਜੁਗਤੀਆਂ ਸਾਰੀਆਂ ਛੱਡ ਦਿੱਤੀਆਂ ਨੇ ਤੇਰੇ ਅੱਗੇ, ਹੁਣ ਤੂੰ ਕਿਰਪਾ ਕਰ, ਮੇਰੇ ਹੱਥ ਖੜ੍ਹੇ ਨੇ, ਜਿਹਨੂੰ ਸਰੈਂਡਰ ਕਰਨਾ ਕਹਿੰਦੇ ਨੇ। ਤੁਸੀਂ ਵਿਦੇਸ਼ ਦੇ ਵੱਲ ਦੇਖੋ, ਵਿਦੇਸ਼ਾਂ ਦੀ ਜਿਹੜੀ ਪੁਲਿਸ ਹੈ ਨਾ, ਉਹ ਬੰਦੇ ਨੂੰ ਹੱਥ ਕੜੀ ਉਦੋਂ ਲਾਉਂਦੀ ਹੈ ਜਦੋਂ ਉਹ ਬਿਲਕੁਲ ਸਰੈਂਡਰ ਕਰਕੇ ਹੱਥ ਆਪਣੇ ਆਪ ਪਿੱਛੇ ਕਰਕੇ ਤੇ ਥੱਲੇ ਜ਼ਮੀਨ ਤੇ ਜਿਹੜਾ ਉਹ ਝੁਕ ਜਾਂਦਾ ਹੈ। ਉਹਦਾ ਭਾਵ ਹੈ ਮੈਂ ਸਰੈਂਡਰ ਕਰ ਚੁੱਕਾ ਹੋਇਆ, ਹੁਣ ਮੇਰੀ ਆਪਣੀ ਕੋਈ ਪਾਇਆ ਨਹੀਂ, ਜਿੱਦਾਂ ਤੁਸੀਂ ਆਖੋਗੇ ਉੱਦਾਂ ਚੱਲਾਂਗਾ। ਇੱਥੇ ਮੱਥਾ ਟੇਕਣ ਦਾ ਭਾਵ ਇਹ ਹੈ ਕਿ ਮੈਂ ਆਪਾ ਸਮਰਪਣ ਗੁਰੂ ਨੂੰ ਕਰਾਂ।
ਜੇ ਫਿਜ਼ੀਕਲ ਮੱਥਾ ਟੇਕਣ ਦੇ ਅਰਥਾਂ 'ਚ ਤੁਸੀਂ ਲੈ ਗਏ, ਤੇ ਮੈਂ ਅੱਗੇ ਬੜੀ ਵਾਰੀ ਕਿਹਾ ਹੈ, ਹੁਣ ਅੱਜ ਦਾ ਜਿਹੜਾ ਦੌਰ ਹੈ, ਬਹੁਤਿਆਂ ਦੇ ਤੇ ਲੱਕ ਦੇ ਮਣਕੇ ਹਿੱਲੇ ਨੇ, ਕਈਆਂ ਦੇ ਗੋਡੇ ਨਹੀਂ ਚੱਲਦੇ, ਕਈਆਂ ਕੋਲੋਂ ਝੁਕ ਕੇ ਮੱਥਾ ਨਹੀਂ ਟੇਕਿਆ ਜਾਵੇਗਾ। ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਦੇ ਗੋਡੇ ਜਿਹੜੇ ਨੇ ਉਹ ਮੁੜਦੇ ਨਹੀਂ, ਉਹ ਤੇ ਫਿਰ ਮੱਥਾ ਟੇਕਣ ਹੀ ਨਾ, ਪਾਪੀ ਬੜੇ ਤਗੜੇ ਹੋ ਗਏ। ਯਾਦ ਰੱਖਿਓ ਇਸ ਚੀਜ਼ ਨੂੰ ਇਹਨਾਂ ਅਰਥਾਂ 'ਚ। ਤੇ ਅੱਜ ਅਸੀਂ ਮੱਥਾ ਟੇਕਣ ਨੂੰ ਨਾ ਇੱਕ ਪਖੰਡਵਾਦ ਬਣਾ ਦਿੱਤਾ ਹੋਇਆ। ਮੈਨੂੰ ਮਾਫ ਕਰਿਓ ਜੀ, ਮੇਰੀ ਗੱਲ ਚੁਭੇਗੀ। ਮੈਂ ਦੇਖਦਾ ਜਦੋਂ ਗੁਰੂ ਘਰ ਦੇ ਵਿੱਚ ਕਿਸੇ ਨੂੰ ਸਰਪਾਓ ਦਿੱਤਾ ਜਾਂਦਾ, ਉਦੋਂ ਮੱਥਾ ਟੇਕਿਆ ਜਾਂਦਾ ਹੈ ਉਸ ਵੇਲੇ ਵੀ। ਪਰ ਅੱਜ ਇੱਕ ਚੀਜ਼ ਮੇਰੇ ਸਾਹਮਣੇ ਆਈ ਤੇ ਮੇਰੇ ਮਨ 'ਚ ਸਵਾਲ ਪੈਦਾ ਹੋ ਗਿਆ, ਕਿਉਂ? ਇੱਕ ਵਾਰੀ ਤੁਸੀਂ ਗੁਰੂ ਘਰ 'ਚ ਆ ਗਏ, ਆਣ ਕੇ ਨਮਸਕਾਰ ਸਤਿਗੁਰਾਂ ਨੂੰ ਕਰਕੇ ਆਪਣੀ ਜਗ੍ਹਾ ਤੇ ਬਹਿ ਗਏ। ਹੁਣ ਤੁਹਾਨੂੰ ਕੋਈ ਮਾਣ ਸਨਮਾਨ ਮਿਲ ਰਿਹਾ ਹੈ ਗੁਰੂ ਘਰ ਦੇ ਵਿੱਚੋਂ, ਕੋਈ ਬਖਸ਼ਿਸ਼ ਸਰਪਾਓ ਦੀ ਹੋ ਰਹੀ ਹੈ, ਤੁਸੀਂ ਫੇਰ ਮੱਥਾ ਟੇਕਦੇ ਜੇ। ਕਿਉਂ ਟੇਕਦੇ ਆ? ਕਦੀ ਸੋਚਿਆ? ਉਹ ਤਾਂ ਟੇਕਦੇ ਆ ਕਿ ਪਾਤਸ਼ਾਹ, ਜਿਹੜੀ ਇਹ ਵਡਿਆਈ ਮਿਲਣ ਲੱਗੀ ਹੈ, ਮੇਰੀ ਇੰਨੀ ਜੁਰਤ ਨਹੀਂ ਹੈਗੀ, ਇਹ ਤੇਰੀ ਕਿਰਪਾ ਦੇ ਨਾਲ ਮਿਲਣ ਲੱਗੀ ਹੈ, ਤੂੰ ਸਿਰ ਤੇ ਹੱਥ ਰੱਖ, ਇਹਦੇ ਜੋਗਾ ਹੋ ਸਕਾਂ ਮੈਂ, ਤਾਂ ਮੱਥਾ ਟੇਕਦੇ ਅਸੀਂ ਸਰੋਪਾ ਲੈਣ ਲੱਗੇ ਆ। ਇਹਦੇ ਅਰਥ ਪਹਿਲਾਂ ਸਮਝ ਲਈਏ। ਹੁਣ ਕੀ ਹੁੰਦਾ ਹੈ ਵੀ ਕਈ ਵਾਰੀ ਕਿਸੇ ਦਾ ਪਰਸਨਲ ਪ੍ਰੋਗਰਾਮ ਹੋਵੇ, ਕੋਈ ਫੰਕਸ਼ਨ ਹੋਵੇ, ਅੱਜ ਅਸੀਂ ਇਸ ਮਰਿਆਦਾ ਨੂੰ, ਸਰੋਪੇ ਦੀ ਮਰਿਆਦਾ ਨੂੰ, ਗੁਰੂ ਘਰ ਦੀ ਬਖਸ਼ਿਸ਼ ਨੂੰ ਇੱਕ ਪਖੰਡਵਾਦ 'ਚ ਬਦਲ ਕੇ ਰੱਖ ਦਿੱਤਾ ਹੈ। ਇੱਧਰੋਂ ਉੱਠਿਆ ਉਹਨੇ ਵੀ ਸਰੋਪਾ ਚੁੱਕਿਆ, ਉੱਧਰੋਂ ਉੱਠਿਆ ਉਹਨੇ ਵੀ, ਫਿਰ ਰਿਪੀਟ ਹੁੰਦੇ ਨੇ ਸਰੋਪੇ ਬਾਰ-ਬਾਰ, ਬਾਰ-ਬਾਰ। ਜਿਹੜਾ ਮੈਨੂੰ ਮਿਲਿਆ ਮੈਂ ਜੋੜ ਕੇ ਰੱਖ ਦਿੱਤਾ, ਕੱਲ੍ਹ ਨੂੰ ਕਿਸੇ ਹੋਰ ਦੇ ਗਲ 'ਚ ਪਾ ਦਾਂਗੇ। ਇਹ ਸਰੋਪਾ ਨਹੀਂ, ਇਹ ਫੂਕ ਛਕਾਈ ਜਾਂਦੀ ਹੈ। ਕਿਸੇ ਨੇ ਆਖਣਾ ਵੀ ਬੜਾ ਤੀਰ ਮਾਰਤਾ ਉੱਥੇ ਜਾ ਕੇ। ਤੇ ਮੈਂ ਸੋਚਦਾ ਸਾਂ, ਇੱਕ ਬੰਦੇ ਨੂੰ ਤੁਸੀਂ ਪੰਜ ਸਰੋਪੇ ਪਾਉਣੇ ਨੇ, ਉਹ ਪੰਜ ਵਾਰੀ ਵਿਚਾਰਾ ਮੱਥੇ ਟੇਕਦਾ, ਉਹਦਾ ਤੇ ਲੱਕ ਦੂਹਰਾ ਹੋ ਜਾਊਗਾ। ਇਹ ਕਿਤੇ ਪਖੰਡਵਾਦ ਤਾਂ ਨਹੀਂ? ਕਈ ਵਾਰੀ ਅਸੀਂ ਜਿਹੜੇ ਖੁਦ ਗੁਰੂ ਘਰ ਦੇ ਪ੍ਰਬੰਧਕ, ਅਸੀਂ ਵੀ ਕਹਿੰਦੇ, ਨਹੀਂ ਜੀ, ਪਹਿਲਾਂ ਮੱਥਾ ਟੇਕ ਜਾ ਕੇ। ਉਹ ਭਾਈ, ਉਸ ਮੱਥੇ ਟੇਕਣ ਨੂੰ ਅਰਥ ਸਮਝੋ, ਕਿਉਂ ਟੇਕਣਾ ਹੈ? ਜਦੋਂ ਦਾ ਉਹ ਸਵੇਰੇ ਆਣ ਕੇ ਗੁਰਦੁਆਰੇ 'ਚ, ਮੰਨ ਲਓ ਕੋਈ ਮੈਨੂੰ ਬਖਸ਼ਿਸ਼ ਮਿਲਦੀ ਹੈ, ਤੁਹਾਡੇ 'ਚੋਂ ਕਿਸੇ ਨੂੰ ਬਖਸ਼ਿਸ਼ ਸਰੋਪੇ ਦੀ ਮਿਲਦੀ ਹੈ, ਸਤਿਕਾਰਯੋਗ ਹੈ, ਇੱਕ ਵਾਰੀ ਆਣ ਕੇ ਮੱਥਾ ਟੇਕ ਲਿਆ, ਉਦੋਂ ਮੱਤ ਨਹੀਂ ਅੱਗੇ ਰੱਖੀ। ਮੱਥਾ ਟੇਕਿਆ, ਫੇਰ ਬਹਿ ਗਏ, ਮੱਥਾ ਟੇਕਿਆ, ਫੇਰ ਬਹਿ ਗਏ। ਇਹਨੂੰ ਮੈਂ ਉਦਣ ਵੀ ਅਰਜ਼ ਕੀਤੀ ਸੀ, ਸਤਿਗੁਰਾਂ ਨੇ ਕਿਹਾ, ਉਸ ਨੂੰ ਸੁੱਖ ਨਾ ਉਪਜੈ ਭਾਵੇਂ 100 ਗੇੜਾ ਆਵੋ ਜਾਓ। 100 ਵਾਰੀ ਮੱਥੇ ਆਉਂਦੇ ਜਾਂਦੇ ਟੇਕਦੇ ਰਹੋ, ਇੱਦਾਂ ਗੱਲ ਨਹੀਂ ਬਣਨੀ ਖੇਡਦੀ ਜਿੰਨਾ ਚਿਰ ਅੰਦਰੋਂ ਸਰੈਂਡਰ ਨਾ ਹੋਏ। ਤੇ ਬਾਣੀ ਨੇ ਇਹ ਗੱਲ 'ਚ ਬਿਲਕੁਲ ਸਪਸ਼ਟ ਕੀਤੀ ਹੈ। ਠੀਕ ਹੈ, ਆਪਾਂ ਕਹਿੰਦੇ ਹਾਂ ਕਰ ਡੰਡੌਤ ਪੁੰਨ ਵੱਡਾ ਹੈ, ਤੈਨੂੰ ਡੰਡੌਤ ਕਰਨੀ ਪੈਣੀ ਹੈ।
ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਗੁਰੂ ਦੇ ਅੱਗੇ ਨਮਸਕਾਰ ਕਰ, ਬੜਾ ਤਗੜਾ ਪੁੰਨ ਹੈ। ਪਰ ਦੂਸਰੇ ਪਾਸੇ ਸਤਿਗੁਰਾਂ ਨੇ ਇਹ ਵੀ ਕਿਹਾ, ਅਪਰਾਧੀ ਦੂਣਾ ਨਿਵੈ। ਹੁਣ ਜਿਹੜਾ ਬਾਰ-ਬਾਰ ਮੱਥੇ ਟੇਕਦਾ, ਉਹਦੇ ਮਨ ਦੇ ਵਿੱਚ ਇਹ ਹੁੰਦਾ ਵੀ ਲੋਕਾਂ ਨੂੰ ਪਤਾ ਲੱਗ ਜੇ ਇੱਕ ਵਾਰੀ ਚੰਗੀ ਤਰ੍ਹਾਂ ਵੀ ਮੈਂ ਮੱਥਾ ਟੇਕਿਆ। ਜਿਹੜੀ ਮੈਂ ਬੇਨਤੀ ਕਰ ਰਿਹਾ ਸਾਂ, ਇੱਕ ਬੰਦੇ ਨੂੰ ਚਾਰ ਵਾਰ, ਪੰਜ ਵਾਰ, ਛੇ ਵਾਰ ਸਰੋਪੇ ਮਿਲਦੇ ਨੇ, ਉਹ ਓਨੇ ਵਾਰੀ ਮੱਥਾ ਟੇਕ ਰਿਹਾ ਹੈ। ਤੇ ਮੇਰਾ ਤੇ ਦਿਲ ਕਰਦਾ ਹੁੰਦਾ, ਪੈ ਤੇ ਸਿਆਪਾ ਹੀ ਜਾਂਦਾ ਹੋਣਾ, ਮੇਰਾ ਦਿਲ ਕਰਦਾ ਬਾਂਹ ਖਿਲਾਰ ਫੜ ਕੇ ਇਹਦੀ ਪੁੱਛ ਹੀ ਲਵਾਂ ਵੀ ਭਾਈ ਇੰਨੇ ਮੱਥੇ ਟੇਕਣ ਦਾ ਭਾਵ ਕੀ ਹੈ? ਇੱਕੋ ਵਾਰੀ ਕਹਿ ਦੇ ਦਾਤਾ ਇਹ ਮਿਹਰ ਕਰੀਂ, ਮੈਨੂੰ ਬਖਸ਼ਿਸ਼ ਮਿਲਣੀ ਹੈ। ਉਹੋ ਜਿਹੇ ਗਾਉਣ ਵਾਲੇ ਤੇ ਉਹੋ ਜਿਹੇ ਵਜਾਉਣ ਵਾਲੇ, ਕਹਿੰਦੇ ਨਾ ਉਹ ਹਾਲ ਹੈ ਸਾਡਾ। ਸਰੋਪੇ ਪਾਉਣ ਵਾਲੇ ਵੀ ਉਹੋ ਜਿਹੇ, ਉਹਨਾਂ ਨੂੰ ਵੀ ਮਾਫ ਕਰਨਾ, ਕੁਛ ਨਹੀਂ ਪਤਾ ਕਿ ਇਹਦੀ ਮਰਿਆਦਾ ਕੀ ਹੈ, ਕੀ ਨਹੀਂ ਮਰਿਆਦਾ, ਬਸ ਧੜਾ ਧੜ ਪਾਈ ਜਾਂਦੇ। ਪਵਾਉਣ ਵਾਲੇ ਵੀ ਵਿਚਾਰੇ ਧੌਣ ਤੋਂ ਮੈਲ ਲਾਹ ਕੇ ਆਏ ਹੁੰਦੇ। ਮੈਂ ਰਾਤੀਂ ਵੀ ਕਿਹਾ ਸੀ ਵੀ ਸਰੋਪੇ ਪਵਾਉਣੇ ਨੇ, ਉਹ ਵੀ ਫਿਰ ਦੇ ਮੱਥੇ ਤੇ ਮੱਥਾ, ਦੇ ਮੱਥੇ ਤੇ ਮੱਥਾ। ਇਹਨੂੰ ਕਰਮ ਕਾਂਡ ਨਾ ਬਣਾਓ, ਇਸ ਸਿਧਾਂਤ ਨੂੰ ਸਮਝਣ ਦਾ ਯਤਨ ਕਰੋ। ਇਹ ਤੇ ਊਠਕ ਬੈਠਕ ਹੋ ਗਈ। ਗੁਰਮਤਿ ਨੇ ਇਸ ਚੀਜ਼ ਨੂੰ ਬਿਲਕੁਲ ਪ੍ਰਵਾਨ ਨਹੀਂ ਕੀਤਾ ਹੋਇਆ। ਤੇ ਮੈਂ ਸੋਚਦਾ ਜਿਹਦੇ ਕੋਈ ਨੌਜਵਾਨ ਹੋਵੇ ਉਹ ਤੇ ਟੇਕ ਲੂ, ਤੇ ਜਿਹੜਾ ਬਜ਼ੁਰਗ ਹੈ ਵਿਚਾਰੇ ਦਾ ਉੱਦਾਂ ਹੀ ਲੱਕ ਨਾ ਹਿੱਲੇ ਤੇ ਉਹ ਫਿਰ ਕੀ ਕਰੂਗਾ? ਇਸ ਕਰਕੇ ਇਹਨਾਂ ਚੀਜ਼ਾਂ ਨੂੰ ਅਸੀਂ ਸਮਝਣ ਦਾ ਯਤਨ ਕਰੀਏ। ਗੁਰੂ ਘਰ 'ਚ ਨਮਸਕਾਰ ਕਿਉਂ ਕਰਨੀ ਹੈ? ਨਮਸਕਾਰ ਦਾ ਇੱਕ ਸਿਧਾਂਤ ਹੈ। ਨਮਸਕਾਰ ਇਹ ਗੱਲ ਕਹਿੰਦੀ ਹੈ ਕਿ ਭਾਈ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਐ ਪਾਈਐ। ਤੁਸੀਂ 10 ਵਾਰੀ ਮੱਥਾ ਟੇਕਿਆ ਤੇ ਗੱਲ ਤੇ ਇੱਕ ਨਾ ਮੰਨੀ, ਫਿਰ ਮੱਥਾ ਟੇਕਣ ਦਾ ਫਾਇਦਾ ਕੀ ਹੋਇਆ ਤੁਹਾਡਾ? ਉੱਥੇ ਮੱਥਾ ਮਾਇਨੇ ਨਹੀਂ ਰੱਖੇਗਾ ਜਦੋਂ ਤੁਸੀਂ ਗੁਰੂ ਦੇ ਬਚਨ ਨਹੀਂ ਮੰਨਣੇ। ਮੱਥਾ ਟੇਕਿਆ ਉਦੋਂ ਪ੍ਰਵਾਨ ਹੈ ਜਦੋਂ ਗੁਰੂ ਦੀ ਗੱਲ ਨੂੰ ਸੀਨੇ ਦੇ ਵਿੱਚ ਜਰ ਲਿਆ ਜਾਂਦਾ, ਜਦੋਂ ਗੁਰੂ ਦੀ ਗੱਲ ਸੀਨੇ 'ਚ ਵਸ ਜਾਂਦੀ ਹੈ। ਘਰ 'ਚ ਪੁਰਾਣੀ ਜਿਹੜੀ ਸਾਡੀ ਰਹੁ ਰੀਤ ਸੀ ਨਾ, ਉਹਦੇ 'ਚ ਇਹ ਸੀ ਮਾਂ ਬਾਪ ਦੇ ਅਸੀਂ ਪੈਰੀਂ ਹੱਥ ਲਾਉਂਦੇ ਸਾਂ। ਹੁਣ ਇਹ ਰਿਵਾਜ ਘਟ ਗਿਆ ਏ, ਖਤਮ ਹੀ ਹੋ ਗਿਆ ਬਿਲਕੁਲ। ਲਾਉਣੇ ਚਾਹੀਦੇ ਨੇ, ਚੰਗੀ ਗੱਲ ਇਹ ਇੱਕ ਵੱਖਰਾ ਪੱਖ ਹੈ, ਉਹਨਾਂ ਦੇ ਕੋਲੋਂ ਪੋਜ਼ਿਟਿਵ ਐਨਰਜੀ ਮਿਲਦੀ ਹੈ, ਉਹਨਾਂ ਦੀਆਂ ਅਸੀਸਾਂ ਮਿਲਦੀਆਂ ਨੇ। ਪਰ ਤੁਸੀਂ ਇਕੱਲੇ ਉਹਦੇ ਪੈਰੀਂ ਹੱਥ ਲਾਈ ਜਾਓ, ਮਾਂ ਦੇ, ਬਾਪ ਦੇ, ਗੱਲ ਉਹਨਾਂ ਦੀ ਮੰਨੋ ਕੋਈ ਨਾ। ਅਸੀਂ ਮਾਂ ਬਾਪ ਦੀ ਖੁਸ਼ੀ ਲੈ ਲਾਂਗੇ? ਚਲੋ ਤੁਸੀਂ ਬੱਚਿਆਂ ਵਾਲੇ ਬੈਠੇ ਜੇ, ਮੇਰੇ ਤੋਂ ਵੱਡੀ ਉਮਰ ਦੇ ਬੈਠੇ, ਤੁਹਾਡਾ ਬੱਚਾ ਆਖੇ ਕੋਈ ਨਾ ਲੱਗੇ, ਮੱਥੇ ਟੇਕੀ ਜਾਵੇ ਬਸ, ਤੇ ਤੁਸੀਂ ਆਖੋਗੇ, ਪੁੱਤ ਜਿਹੜੀ ਗੱਲ ਕਹੀ ਨਾ ਉਹਨੂੰ ਮੰਨ, ਮੱਥਾ ਤੂੰ ਭਾਵੇਂ ਨਾ ਹੀ ਟੇਕ, ਮੈਂ ਤੇਰਾ ਪਿਓ ਹੀ ਆ, ਮੈਂ ਤੈਨੂੰ ਮੱਥੇ ਨਹੀਂ ਟਿਕਾਉਣ ਦੀ ਗੱਲ ਕਰਦਾ। ਗੁਰਮਤਿ ਦੇ ਵਿੱਚ ਸਿਧਾਂਤ ਹੀ ਇਹ ਹੈ ਕਿ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਦੀ ਗੱਲ ਨੂੰ ਸੱਤ ਕਰਕੇ ਮੰਨ ਲਾ, ਤੇਰੀ ਇੰਨੀ ਬੜੀ ਬਹਾਦਰੀ ਹੈ।
ਉਹ ਨਹੀਂ ਅਸੀਂ ਕੋਈ ਮੰਨਣੀ। ਇੱਕ ਬਚਨ ਕਹਿ ਕੇ ਮੈਂ ਵਿਚਾਰ ਵੱਲ ਆਵਾਂ। ਤੁਸੀਂ ਰੋਜ਼ ਪੜ੍ਹਦੇ ਜੇ, ਗੁਰੂ ਅਰਜਨ ਸਾਹਿਬ ਬੇਨਤੀ ਕਰਦੇ ਨੇ ਸਾਨੂੰ ਕਿ ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਇਥੋਂ ਲਾਹਾ ਖੱਟ। ਕਿਉਂ? ਕਹਿਣ ਲੱਗੇ ਔਧ ਘਟੈ ਦਿਨ ਸਰੈ ਨਾਰੇ, ਤੇਰੀ ਦਿਨ ਰਾਤ ਕਰਕੇ ਉਮਰ ਘਟਦੀ ਹੈ, ਫਿਰ ਕੀ ਕਰਾਂ? ਕਹਿੰਦੇ ਮਨ ਗੁਰ ਮਿਲ ਕਾਜ ਸਵਾਰੇ। ਤੁਸੀਂ ਇੱਥੋਂ ਸੁਣ ਕੇ ਗਏ, ਪੜ੍ਹ ਕੇ ਗਏ, ਘਰ ਜਾ ਕੇ ਪੜ੍ਹਿਆ, ਇਸ ਗੱਲ ਨੂੰ ਅਪਲਾਈ ਕੀਤਾ? ਗੁਰੂ ਸਾਹਿਬ ਕਹਿੰਦੇ ਨੇ ਕਿ ਆਪਣਾ ਗੁਰੂ ਦੇ ਨਾਲ ਜੁੜ ਕੇ ਕਾਰਜ ਸਵਾਰ ਲਾ। ਤੁਸੀਂ ਕਹਿੰਦੇ ਜੀ ਮੈਂ ਮੱਥੇ 10 ਭਾਵੇਂ ਹੋਰ ਟਿਕਾ ਲਓ, ਪਰ ਉਹ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਣਾ ਮੇਰੇ ਕੋਲ। ਤੇ ਮਾਫ ਕਰਨਾ, ਮੱਥੇ ਟੇਕਣ ਦੇ ਨਾਲ ਰੱਬ ਨਹੀਂ ਜੇ ਮਿਲਦਾ। ਇਸ ਚੀਜ਼ ਨੂੰ ਅਸੀਂ ਸਮਝਣ ਦਾ ਯਤਨ ਕਰੀਏ। ਗੁਰੂ ਘਰ ਦੀ ਬਖਸ਼ਿਸ਼ ਜਿਹੜੀ ਹੈ ਉਹਨੂੰ ਬਖਸ਼ਿਸ਼ ਰਹਿਣ ਦਈਏ, ਉਹਨੂੰ ਕਰਮ ਕਾਂਡ ਤੇ ਲੋਕ ਵਿਖਾਵਾ ਨਾ ਬਣਾਈਏ। ਖੈਰ, ਮੈਂ ਆਪਣੀ ਗੱਲ ਵਾਲੇ ਪਾਸੇ ਆਵਾਂ। ਜਿਹੜੀ ਮੈਂ ਬੇਨਤੀ ਕਰ ਰਿਹਾ ਸਾਂ, ਜੇ ਕਿਸੇ ਗੁਰਸਿੱਖ ਦੇ ਅੱਗੇ ਵੀ ਝੁਕਣਾ ਹੈ ਨਾ, ਜਿੱਥੋਂ ਗੱਲ ਚੁੱਕੀ ਸੀ ਵੀ ਜੋ ਦੀਸੈ ਗੁਰਸਿੱਖੜਾ, ਉਹਦੇ ਕੋਲ ਵੀ ਮੱਥਾ ਟੇਕਣ ਦਾ ਭਾਵ ਹੈ ਵੀ ਤੂੰ ਮੇਰੇ ਤੋਂ ਅੱਗੇ ਹੈ, ਮੈਨੂੰ ਉਹ ਮੱਤ ਦੇ ਦੇ ਜਿਹਦੇ ਨਾਲ ਪਰਮਾਤਮਾ ਦੀ ਮੈਨੂੰ ਪ੍ਰਾਪਤੀ ਹੋ ਜੇ। ਹੁਣ ਅਸੀਂ ਗੁਰੂ ਘਰ 'ਚ ਜਾਂਦੇ ਹਾਂ, ਬੜੀ ਵਧੀਆ ਗੱਲ ਹੈ, ਜਾਣਾ ਚਾਹੀਦਾ, ਸਿੱਖ ਨੂੰ ਹੁਕਮ ਹੈ ਸਤਿਗੁਰਾਂ ਦਾ, ਅਸੀਂ ਨਮਸਕਾਰ ਕਰਨੀ ਸਤਿਗੁਰਾਂ ਨੂੰ। ਪਰ ਜੇ ਜਾ ਕੇ ਜੀਵਨ ਨਹੀਂ ਬਦਲਿਆ, ਫਿਰ ਜਾਣ ਦਾ ਕੋਈ ਫਾਇਦਾ ਨਹੀਂ, ਮੈਨੂੰ ਮਾਫ ਕਰਿਆ ਜੇ। ਗਏ, ਘੁੰਮ ਫਿਰ ਕੇ ਵਾਪਸ ਆ ਗਏ, ਜਿਵੇਂ ਬਾਜ਼ਾਰ 'ਚ ਗਏ ਘੁੰਮ ਫਿਰ ਕੇ ਆ ਗਏ, ਗੁਰਦੁਆਰੇ ਗਏ ਤੇ ਮੈਨੂੰ ਮਾਫ ਕਰਨਾ ਉੱਦਾਂ ਘੁੰਮ ਫਿਰ ਕੇ ਆ ਗਏ, ਉਹ ਅੰਦਰ ਉੱਥੇ ਦਾ ਉੱਥੇ ਸੁੱਕਾ ਪਿਆ ਹੈ। ਤੇਰਾ ਅੰਦਰ ਨਾਮ ਦੇ ਵਿੱਚ ਭਿੱਜਣਾ ਚਾਹੀਦਾ ਹੈ। ਤੈਨੂੰ ਇੰਨਾ ਕੁ ਭਰੋਸਾ ਹੋਣਾ ਚਾਹੀਦਾ ਹੈ ਗੁਰੂ ਦੇ ਅੱਗੇ ਕਿ ਮੈਂ ਜਿਹਦੇ ਅੱਗੇ ਮੱਥਾ ਟੇਕ ਦਿੱਤਾ ਹੈ ਨਾ, ਇਹ ਦੀਨ ਦੁਨੀਆ ਦਾ ਮਾਲਕ ਹੈ, ਮੈਨੂੰ ਕਿਸੇ ਹੋਰ ਦੇ ਅੱਗੇ ਝੁਕਣ ਦੀ ਲੋੜ ਨਹੀਂ ਹੈਗੀ। ਜਿਸ ਵੇਲੇ ਸਾਹਿਬਜ਼ਾਦਿਆਂ ਨੂੰ ਕਿਹਾ ਗਿਆ ਸੀ ਨਾ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ, ਤੁਸੀਂ ਝੁਕੋ, ਉਹ ਕਹਿੰਦੇ ਝੁਕੇ ਆ। ਕਹਿੰਦੇ ਕਿੱਥੇ ਝੁਕੇ ਜੇ? ਕਹਿਣ ਲੱਗੇ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਅਸੀਂ ਬੰਦਨਾ ਕੀਤੀ ਹੈ ਪ੍ਰਮਾਤਮਾ ਦੇ ਅੱਗੇ, ਅਸੀਂ ਨਮਸਕਾਰ ਕਰਦੇ ਹਾਂ। ਗੁਰੂ ਨਾਨਕ ਸਾਹਿਬ ਨੇ ਕਿਹਾ ਨਮਸਕਾਰ ਕਰਨ ਨੂੰ, ਕਹਿੰਦੇ ਆਦੇਸ ਤਿਸੈ ਆਦੇਸ, ਕਿਹਨੂੰ ਕਰਿਓ? ਕਹਿੰਦੇ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, ਜਿਹੜਾ ਸਾਰਿਆਂ ਦਾ ਮੁੱਢ ਹੈ, ਜਿਹੜਾ ਸਦਾ ਹੀ ਇੱਕ ਰਹਿਣ ਵਾਲਾ, ਉਸ ਪਰਮਾਤਮਾ ਨੂੰ ਕਰਿਓ। ਹੁਣ ਜੇ ਕਿਸੇ ਗੁਰਸਿੱਖ ਦੇ ਚਰਨੀ ਆਣ ਕੇ ਝੁਕਣਾ ਹੈ, ਜਿਹੜੀ ਮੈਂ ਬੇਨਤੀ ਕਰ ਰਿਹਾ, ਕਿਉਂਕਿ ਇਹ ਕਨਸੈਪਟ ਜਿਹੜਾ ਗੁਰਸਿੱਖ ਦਾ ਹੈ, ਜਿਨੀ ਸਚੜਾ ਸੱਚ ਸਾਲਾਹਿਆ ਹਉ ਤਿਨ ਲਾਗੋਂ ਪਾਏ, ਜਿਹਨੇ ਸੱਚ ਨਾਮ ਨੂੰ ਸਲਾਹਿਆ, ਮੈਂ ਉਹਦੇ ਪੈਰੀ ਲੱਗਦਾ। ਪਰ ਉਹਦੇ ਪੈਰੀ ਲੱਗਣ ਦਾ ਭਾਵ ਮੈਂ ਕਰ ਰਿਹਾ ਹਾਂ, ਅਗਲੀ ਬੇਨਤੀ ਕਰ ਰਿਹਾ, ਤਾਂ ਲੱਗਣਾ ਹੈ ਕਿ ਅਸੀਂ ਉਹਦੇ ਕੋਲੋਂ ਇਹ ਮੱਤ ਲੈ ਸਕੀਏ। ਤੇ ਗੁਰੂ ਅਰਜਨ ਸਾਹਿਬ ਜੀ ਨੇ ਉੱਥੇ ਕਿਹਾ ਇਤ ਮਾਰਗ ਚੱਲੇ ਭਾਈੜੇ, ਫਿਰ ਉਹ ਅੱਗੋਂ ਜਵਾਬ ਦਿੰਦਾ ਹੈ। ਤੁਸੀਂ ਇੱਥੋਂ ਜਾਓ ਸ਼ਹੀਦਾਂ ਸਾਹਿਬ, ਸਾਡੀ ਬੜੀ ਸੰਗਤ ਜਾਂਦੀ ਹੈ ਬਾਬਾ ਦੀਪ ਸਿੰਘ ਦੇ, ਤੇ ਫਿਰ ਮੈਂ ਬੇਨਤੀ ਕਰਾਂ ਜਾਣਾ ਚਾਹੀਦਾ। ਮੈਂ ਕਦੀ ਨਹੀਂ ਡੱਕਦਾ ਹੁੰਦਾ, ਮੈਂ ਖੁਦ ਜਾਂਦਾ।
ਮੈਂ ਖੁਦ ਗੁਰੂ ਘਰਾਂ ਦੇ ਵਿੱਚ ਇਹ ਖੁਦ ਦਰਸ਼ਨ ਕਰਕੇ ਜਾਂਦਾ। ਕਈ ਵਾਰੀ ਇੱਦਾਂ ਹੁੰਦਾ, ਦਰਬਾਰ ਸਾਹਿਬ ਨੂੰ ਨਹੀਂ ਸਮਾਂ ਬਣਦਾ, ਸ਼ਹੀਦਾਂ ਸਾਹਿਬ ਦਰਸ਼ਨ ਕਰ ਆਈਦੇ ਨੇ, ਜਾਣਾ ਹੈ। ਤੇ ਕਦੀ ਇਸ ਬਾਰੇ ਤਾਂ ਸੋਚਣਾ ਹੀ ਨਹੀਂ ਨਾ ਵੀ ਉੱਥੇ ਜਾਣ ਨਾਲ ਕੀ ਫਾਇਦਾ ਹੋਣਾ ਜਾਂ ਨਹੀਂ। ਅਸੀਂ ਜਾਣਾ ਦਾ ਮਤਲਬ ਆਪਾਂ ਨਮਸਕਾਰ ਕਰਨ ਜਾਣਾ, ਹਾਂ, ਪਰ ਇੱਕ ਸਿਧਾਂਤ ਚੇਤੇ ਰੱਖ ਕੇ ਜਾਣਾ ਹੈ। ਹੁਣ ਉੱਥੇ ਅੱਗੋਂ ਗੁਰਸਿੱਖ ਪਿਆਰੇ ਕਹਿੰਦੇ ਨੇ, ਗੁਰੂ ਅਰਜਨ ਸਾਹਿਬ ਜੀ ਦਾ ਬਚਨ, ਇਤ ਮਾਰਗ ਚੱਲੇ ਭਾਈਅੜੇ ਗੁਰ ਕਹੈ ਸੋ ਕਾਰ ਕਮਾਏ ਜੀਓ। ਕੀ ਕਰੀਂ? ਕਹਿਣ ਲੱਗੇ, ਤਿਆਗੇ ਮਨ ਕੀ ਮਤੜੀ ਵਿਸਾਰੈ ਦੂਜਾ ਭਾਉ ਜੀਓ, ਇਉ ਪਾਵੇਂ ਹਰ ਦਰਸਾਵੜਾ ਨਹਿ ਲੱਗੇ ਤੱਤੀ ਵਾਉ ਜੀਓ। ਗੁਰੂ ਦੇ ਬਚਨ ਕਮਾ ਲਈਂ, ਤੈਨੂੰ ਤੱਤੀ ਵਾ ਨਹੀਂ ਲੱਗੇਗੀ। ਆਹ ਏ ਗੁਰੂ ਦੇ ਸਿੱਖ ਦਾ ਜੀਵਨ, ਉਹ ਸਾਨੂੰ ਇਹ ਗੱਲ ਸਮਝਾਉਂਦਾ ਹੈ। ਗੱਲ ਨੇੜੇ ਰੱਖਾਂ, ਸਤਿਗੁਰੂ ਕਹਿਣ ਲੱਗੇ, ਜਿਨੀ ਸਚੜਾ ਸੱਚ ਸਾਲਾਹਿਆ, ਜਿਨ੍ਹਾਂ ਨੇ ਉਸ ਸੱਚੇ ਪਰਮਾਤਮਾ ਦੀ ਸਿਫਤ ਕੀਤੀ, ਬੰਦਗੀ ਕੀਤੀ, ਹਉ ਤਿਨ ਲਾਗੋਂ ਪਾਏ, ਮੈਂ ਉਹਨਾਂ ਦੇ ਚਰਨੀਂ ਲੱਗਦਾ ਜਿਹੜੇ ਸਿਮਰਨ ਕਰਦੇ ਨੇ, ਪਖੰਡੀਆਂ ਦੇ ਨਹੀਂ, ਕਿਉਂਕਿ ਮੈਂ ਬੜੀ ਵਾਰੀ ਪਖੰਡੀਆਂ ਬਾਬਿਆਂ ਤੇ ਬੋਲਦਾ ਏ। ਇਹੋ ਜਿਹੇ ਪਖੰਡੀਆਂ ਦੇ ਨਹੀਂ ਕਿ ਗੱਜ ਸਾਢੇ ਤੈ ਤੈ ਧੋਤੀਆਂ ਤੇਹਰੇ ਪਾਇਣ ਤੱਗ, ਗਲੀਂ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨੇ ਬੱਗ, ਓਏ ਹਰ ਕੇ ਸੰਤ ਨ ਆਖੀਐ ਬਾਨਾਰਸ ਕੇ ਠੱਗ। ਅੱਜ ਠੱਗਾਂ ਦੇ ਟੋਲੇ ਨੇ, ਇਹਨਾਂ ਦੇ ਅੱਗੇ ਨਹੀਂ ਝੁਕਣਾ। ਝੁਕਣਾ ਹੈ ਤੇ ਉਹ ਕਿਸੇ ਪੂਰੇ ਦੇ ਅੱਗੇ ਝੁਕਣਾ ਹੈ। ਸੋ ਗੱਲ ਨੇੜੇ ਰੱਖਾਂ, ਸਤਿਗੁਰੂ ਕਹਿਣ ਲੱਗੇ, ਹਉ ਤਿਨ ਲਾਗੋਂ ਪਾਏ। ਅੱਗੇ ਕਹਿਣ ਲੱਗੇ, ਉਹਨਾਂ ਦੇ ਕਿਉਂ ਪੈਰੀਂ ਲੱਗਦੇ ਆ? ਦੋ ਪੰਕਤੀਆਂ ਬੜੇ ਧਿਆਨ ਵਾਲੀਆਂ। ਕਹਿਣ ਲੱਗੇ, ਸੇ ਜਨ ਸੱਚੇ ਨਿਰਮਲੇ। ਸੱਚੇ ਦਾ ਅਰਥ ਹੈ ਉਹਨਾਂ ਦਾ ਅੰਦਰ ਝੂਠ ਦੀ ਗੁੰਜਾਇਸ਼ ਰਹੀ ਕੋਈ ਨਹੀਂ, ਬਿਲਕੁਲ ਐ ਜੀਵਨ ਸੱਚ ਹੋ ਗਿਆ। ਨਿਰਮਲ ਦਾ ਅਰਥ ਹੁੰਦਾ ਪਵਿੱਤਰ, ਬਿਲਕੁਲ ਪਵਿੱਤਰ ਹੋ ਚੁੱਕੇ ਹੋਏ ਨੇ, ਐ ਨਿਰੋਲ ਸਾਫ਼ ਹੋ ਚੁੱਕੇ ਹੋਏ ਨੇ। ਸੇ ਜਨ, ਸੇ ਦਾ ਅਰਥ ਕਰਾਂਗੇ ਉਹ ਕੌਣ? ਹਉ ਤਿਨ ਕੇ ਲਾਗੋਂ ਪਾਏ, ਜਿਹਦੇ ਪੈਰੀਂ ਲੱਗਣ ਦੀ ਗੱਲ ਹੈ। ਉਹ ਕਹਿਣਗੇ ਸੇ ਜਨ ਸੱਚੇ, ਉਹ ਗੁਰਮੁਖ ਪਿਆਰੇ ਸੱਚੇ ਨੇ, ਨਿਰਮਲੇ, ਉਹ ਉਹਨਾਂ ਦਾ ਜੀਵਨ ਬੜਾ ਪਵਿੱਤਰ ਹੈ। ਤਿਨ ਮਿਲਿਆ, ਹੁਣ ਗੁਰਸਿੱਖ ਪੂਰਨ ਨੂੰ, ਜਿਹਦਾ ਜੀਵਨ ਸਾਫ਼ ਸੁਥਰਾ ਹੈ, ਪਵਿੱਤਰ ਹੈ, ਉਹਨੂੰ ਮਿਲਣ ਦੇ ਨਾਲ ਮਲ ਸਭ ਜਾਏ। ਮਲ ਦਾ ਅਰਥ ਹੈ ਮੈਲ, ਜਿੰਨੀ ਅੰਦਰ ਵਿਕਾਰਾਂ ਦੀ ਮੈਲ ਸਾਰੀ ਚਲੀ ਜਾਵੇਗੀ। ਤੇ ਕਈ ਵਾਰੀ ਮਨ 'ਚ ਹੋਵੇਗਾ ਵੀ ਇਹਨਾਂ ਦਾ ਦਰਸ਼ਨ ਕਰਨ ਦੇ ਨਾਲ ਮੈਲ ਕਿਵੇਂ ਸੜਦੀ ਹੈ। ਮੈਂ ਇੱਕ ਸੌਖੀ ਜਿਹੀ ਉਦਾਹਰਨ ਦੇ ਦਿੰਨਾ। ਅੱਜ ਅਸੀਂ ਬੜੀ ਤਰੱਕੀ ਕਰ ਗਏ ਹਾਂ। ਕੀ ਅਸੀਂ ਸੂਰਜ ਦੇ ਕੋਲ ਜਾ ਸਕਦੇ ਹਾਂ? ਨਹੀਂ ਜਾਵਾਂਗੇ। ਸੂਰਜ ਦਾ ਪ੍ਰਤਾਪ ਹੀ ਇੰਨਾ ਕੁ ਹੈ, ਜਿਹੜਾ ਲਾਗੇ ਜਾਣ ਦਾ ਯਤਨ ਕਰੇਗਾ, ਉਹ ਸੜ ਕੇ ਰਾਖ ਹੋ ਜਾਏਗਾ। ਬਾਣੀ ਪੜ੍ਹਨ ਵਾਲੇ ਦਾ ਪ੍ਰਤਾਪ ਇੰਨਾ ਕੁ ਹੈ, ਜਦੋਂ ਉਹਦੇ ਦੀਦਾਰ ਕਰਦੇ, ਉਹਦੇ ਸਾਹਮਣੇ ਸਾਡੇ ਪਾਪ ਸੜ ਕੇ ਰਾਖ ਹੋ ਜਾਂਦੇ ਨੇ। ਇਹ ਹੁਣ ਕਈ ਵਾਰੀ ਲੱਗੇਗਾ ਜੀ ਇਹ ਤੇ ਗੱਪ ਹੈ, ਕਿਵੇਂ ਪਾਪ ਨਾਸ਼ ਹੁੰਦੇ ਨੇ? ਤੇ ਇੱਕ ਬਚਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਸ੍ਰੀ ਰਾਗ ਦੀ ਵਾਰ ਦੇ ਵਿੱਚ ਸਤਿਗੁਰਾਂ ਦਾ ਅੰਮ੍ਰਿਤ ਬਚਨ ਹੈ। ਸਤਿਗੁਰੂ ਕਹਿਣ ਲੱਗੇ, ਮੈਂ ਚਲੋ ਸ਼ਬਦ ਪੜ੍ਹ ਦੇਣਾ, ਸਾਡੇ ਭੁਲੇਖਾ ਨਿਕਲ ਜਾਏਗਾ ਵੀ ਗੁਰਮੁਖ ਪਿਆਰੇ ਦੇ ਨਾਲ ਅੰਦਰ ਦੀ ਮੈਲ ਕਿਵੇਂ ਸੜਦੀ ਹੈ। ਸਤਿਗੁਰੂ ਕਹਿਣ ਲੱਗੇ, ਜੋ ਮਿਲਿਆ ਹਰ ਦੀਬਾਨ, ਸੋ ਸਭਨੀ ਦੀਬਾਣੀ ਮਿਲਿਆ। ਦੀਬਾਨ ਦਾ ਅਰਥ ਹੁੰਦਾ ਦਰਬਾਰ। ਕਹਿੰਦੇ ਨਾਮ ਜਪਣ ਵਾਲੇ ਨੂੰ ਜਿਹੜਾ ਆਦਰ ਮਾਣ, ਜਿਹੜਾ ਸਤਿਕਾਰ ਪਰਮਾਤਮਾ ਦੇ ਕਚਹਿਰੀ ਚੋਂ ਮਿਲਿਆ ਨਾ, ਜੋ ਮਿਲਿਆ ਹਰ ਦੀਬਾਨ, ਜਿਹੜਾ ਹਰੀ ਦੇ ਦਰਬਾਰ ਦੇ ਵਿੱਚੋਂ ਆਦਰ ਸਤਿਕਾਰ ਮਿਲਿਆ, ਸੋ ਸਭਨੀ ਦੀਬਾਣੀ ਮਿਲਿਆ। ਸਭਨੀ ਦੀਬਾਣੀ ਦਾ ਅਰਥ ਦੁਨੀਆ ਦੇ ਵਿੱਚ ਜਿੰਨੀਆਂ ਵੀ ਕਚਹਿਰੀਆਂ ਨੇ, ਭਾਵ ਦੁਨੀਆ ਦੇ ਵਿੱਚ ਹਰ ਥਾਂ ਦੇ ਉੱਤੇ ਉਹਨੂੰ ਆਦਰ ਸਤਿਕਾਰ ਮਿਲਦਾ ਤੇ ਬਾਣੀ ਪੜ੍ਹਨ ਵਾਲੇ ਦਾ ਹਰ ਕੋਈ ਸਤਿਕਾਰ ਕਰਦਾ ਹੈ। ਜੋ ਮਿਲਿਆ ਹਰ ਦੀਬਾਨ ਸੋ ਸਭਨੀ ਦੀ ਬਾਣੀ ਮਿਲਿਆ। ਕਹਿ ਲੱਗੇ ਜਿੱਥੇ ਉਹ ਜਾਏ ਤਿੱਥੈ ਉਹ ਸੁਰਖਰੂ। ਇਹਦੇ ਦੋਵਾਂ ਦੇ ਉਹ ਦਾ ਨਾ ਮੂੰਹ ਖੁੱਲਾ ਹੋਇਆ ਹੈ, ਊੜੇ ਦਾ ਹੋੜਾ ਲੱਗਾ। ਇਹਦਾ ਅਰਥ ਕਰਾਂਗੇ ਉਹ ਗੁਰਮੁਖ ਪਿਆਰਾ ਜਿਹਦੀ ਗੱਲ ਕਰ ਰਹੇ ਆ, ਉਹ ਗੁਰਮੁਖ ਪਿਆਰਾ ਜਿੱਥੇ ਵੀ ਜਾਂਦਾ ਹੈ, ਸੁਰਖਰੂ ਦਾ ਅਰਥ ਕਰਾਂਗੇ ਖਿੜੇ ਮੱਥੇ ਰਹਿੰਦਾ, ਟੈਨਸ਼ਨ ਕੋਈ ਨਹੀਂ ਉਹਨੂੰ। ਸਾਨੂੰ ਤੇ 100 ਟੈਨਸ਼ਨ, ਅਸੀਂ ਤੇ ਗੁਰੂ ਘਰ 'ਚ ਵੀ ਟੈਨਸ਼ਨ ਲੈ ਕੇ ਬੈਠੇ ਹੁੰਦੇ, ਪਤਾ ਨਹੀਂ ਮੇਰਾ ਕੰਮ ਬਣਨਾ ਹੈ ਕਿ ਨਹੀਂ ਬਣਨਾ। ਜੇ ਤੇਰੇ ਮਨ 'ਚ ਅਜੇ ਵੀ ਇਹ ਤੇ ਫਿਰ ਇੱਥੇ ਲੈਣ ਕੀ ਤੂੰ ਆਇਆ ਹੈ? ਜੇ ਤੈਨੂੰ ਭਰੋਸਾ ਹੀ ਨਹੀਂ ਵੀ ਗੁਰੂ ਘਰ ਆਣ ਕੇ ਵੀ ਮੇਰਾ ਕੰਮ ਬਣਨਾ ਕਿ ਨਹੀਂ ਬਣਨਾ। ਕਹਿਣ ਲੱਗੇ ਜੋ ਮਿਲਿਆ ਹਰ ਦੀਵਾਨ ਸੋ ਸਭਨੀ ਦੀ ਬਾਣੀ ਮਿਲਿਆ, ਜਿੱਥੇ ਉਹ ਜਾਏ ਤਿੱਥੈ ਉਹ ਸੁਰਖਰੂ। ਅੱਗੇ ਗੁਰੂ ਰਾਮਦਾਸ ਜੀ ਕਹਿਣ ਲੱਗੇ ਉਸ ਕੈ ਮੋਹ ਡਿਠੈ ਸਭ ਪਾਪੀ ਤਰਿਆ। ਹੁਣ ਦੱਸੋ ਇੱਥੇ ਕੀ ਅਰਥ ਕਰੋਗੇ? ਬਿਲਕੁਲ ਸਪਸ਼ਟ ਨੇ। ਮੈਂ ਸੂਰਜ ਦੀ ਉਦਾਹਰਨ ਦਿੱਤੀ, ਕੱਚੀ ਹੋ ਸਕਦੀ ਹੈ, ਪਰ ਗੁਰੂ ਰਾਮਦਾਸ ਜੀ ਦੇ ਬਚਨ ਥੋੜੀ ਕੱਚੇ ਨੇ। ਫਿਰ ਪੰਕਤੀ ਦੁਹਰਾ ਦੇਣਾ ਸ਼ੰਕਾ ਵਾਲਿਆਂ ਨੂੰ। ਸਤਿਗੁਰੂ ਕਹਿਣ ਲੱਗੇ ਉਸ ਕੈ ਮੋਹ ਡਿਠੈ ਸਭ ਪਾਪੀ ਤਰਿਆ। ਉਹਦੇ ਮੂੰਹ ਲੱਗਣ ਦੇ ਨਾਲ, ਭਾਵ ਉਹਦੇ ਦੀਦਾਰ ਕਰਨ ਦੇ ਨਾਲ ਪਾਪੀ ਤੋਂ ਪਾਪੀ ਮਨੁੱਖ ਵੀ ਤਰ ਜਾਂਦਾ ਏ। ਕਿਉਂ ਤਰ ਗਿਆ? ਕਹਿਣ ਲੱਗੇ ਉਸ ਅੰਦਰ ਨਾ ਅੰਤਰ ਨਾਮ ਨਿਧਾਨ ਹੈ। ਨਿਧਾਨ ਦਾ ਅਰਥ ਹੈ ਖਜ਼ਾਨਾ। ਕਹਿੰਦੇ ਉਹਦੇ ਅੰਦਰ ਪ੍ਰਮਾਤਮਾ ਦੇ ਨਾਮ ਦਾ ਖਜ਼ਾਨਾ ਏ। ਕੱਲੇ ਖਜ਼ਾਨੇ ਦੀ ਗੱਲ ਨਹੀਂ, ਜਿਹੜੀ ਮੈਂ ਐਨਰਜੀ ਦੀ ਗੱਲ ਕੀਤੀ ਹੈ। ਕਹਿਣ ਲੱਗੇ ਉਸ ਪਰਵਰਿਆ, ਪਰਵਰਿਆ ਦਾ ਅਰਥ ਕਰਾਂਗੇ ਆਭਾ ਮੰਡਲ ਕਹਿ ਦਈਏ, ਉਹਦੇ ਦੁਆਲੇ ਇੰਨੀ ਕੁ ਜ਼ਬਰਦਸਤ ਵਾਈਬ੍ਰੇਸ਼ਨ ਬਣੀ ਹੋਈ ਹੈ। ਇਹ ਪਰਵਰਿਆ ਦਾ ਅਰਥ ਪ੍ਰੋਫੈਸਰ ਸਾਹਿਬ ਸਿੰਘ ਨੇ ਕੀਤਾ ਹੈ, ਜਿਵੇਂ ਇੱਕ ਚੰਦਰਮਾ ਦੀ ਰੌਸ਼ਨੀ ਹੁੰਦੀ ਹੈ ਨਾ ਦੁਆਲੇ ਦੁਆਲੇ, ਇਦਾਂ ਭਾਵ ਅਰਥ ਕਰਾਂਗੇ ਉਹ ਐਨਰਜੀ ਉਹਦੇ ਦੁਆਲੇ ਜਿਹਦੇ ਨਾਲ ਮਾੜੇ ਪਾਪ ਸੜ ਕੇ ਖਤਮ ਹੋ ਜਾਂਦੇ ਨੇ। ਹੁਣ ਇਹਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿ ਰਹੇ ਨੇ। ਕਹਿਣ ਲੱਗੇ ਉਸ ਅੰਤਰ ਨਾਮ ਨਿਧਾਨ ਹੈ, ਉਹ ਪਰਵਰਿਆ, ਕਹਿਣ ਲੱਗੇ ਉਹਦੇ ਬਿਲਕੁਲ ਆਭਾ ਮੰਡਲ ਬਣਿਆ ਹੋਇਆ ਏ। ਸਤਿਗੁਰੂ ਕਹਿਣ ਲੱਗੇ ਭਾਈ ਇਹੋ ਜਿਹਾ ਗੁਰਮੁਖ ਪਿਆਰਾ ਜਿਹੜਾ ਏ, ਜਦੋਂ ਪਰਮਾਤਮਾ ਦਾ ਨਾਮ ਜਪਦਾ ਏ, ਉਹਦੇ ਫਿਰ ਮੂੰਹ ਡਿੱਠੇ, ਭਾਵ ਉਹਦੇ ਦਰਸ਼ਨ ਕਰਕੇ ਵੀ ਪਾਪੀਆਂ ਦਾ ਪਾਰ ਉਤਾਰਾ ਹੋ ਜਾਂਦਾ ਏ। ਤੇ ਉਹ ਕਰਦਾ ਕੀ ਹੈ? ਕਹਿਣ ਲੱਗੇ ਨਾਉ ਪੂਜੀਐ। ਹੁਣ ਉਹਦੀ ਇੰਨੀ ਅਵਸਥਾ ਕਿਵੇਂ ਬਣੀ, ਆਪਾਂ ਗੁਰਮੁਖ ਦਾ ਜੀਵਨ ਸਾਂਝਾ ਕਰ ਰਹੇ ਹਾਂ। ਕਹਿਣ ਲੱਗੇ ਉਹ ਨਾਉ ਪੂਜੀਐ, ਨਾਉ ਮੰਨੀਐ, ਨਾਏ ਕਿਲਵਿਖ ਸਭ ਹਿਰਿਆ। ਕਹਿੰਦੇ ਉਹ ਨਾਮ ਹੀ ਪੂਜਦਾ ਹੈ, ਨਾਮ ਹੀ ਮੰਨਦਾ ਹੈ ਤੇ ਨਾਮ ਇੰਨਾ ਕੁ ਜ਼ਬਰਦਸਤ ਤਰੀਕੇ ਦੇ ਨਾਲ ਜਪਦਾ ਏ, ਉਹਦੇ ਸਾਰੇ ਦੇ ਸਾਰੇ ਪਾਪ ਖਤਮ ਹੋ ਜਾਂਦੇ ਨੇ। ਨਾਉ ਪੂਜੀਐ ਨਾਉ ਮੰਨੀਐ ਨਾਏ ਕਿਲਵਿਖ ਸਭ ਹਿਰਿਆ। ਕਹਿਣ ਲੱਗੇ ਜਿਨੀ ਨਾਮ ਧਿਆਇਆ ਇੱਕ ਮਨ ਇੱਕ ਚਿੱਤ। ਹੁਣ ਅਸੀਂ ਕਿੱਦਾਂ ਨਾਮ ਜਪਦੇ ਆ, ਮੈਨੂੰ ਮਾਫ ਕਰਿਓ ਜੀ, ਸਾਡਾ ਕਿੰਨਾ ਕੁ ਧਿਆਨ ਲੱਗਦਾ ਏ ਬਾਣੀ ਪੜਨ ਦੇ ਵਿੱਚ ਜੀ? ਤੇ ਵਿਸ਼ਾ ਤੇ ਸਾਰਾ ਧਿਆਨ ਦਾ ਏ। ਜੇ ਸੁਰਤ ਨਾ ਜੁੜੀ ਫਿਰ ਇਸ ਗੱਲ ਨੂੰ ਸਮਝ ਲਿਓ। ਹੁਣ ਮੇਰੀ ਬੜੀ ਤਗੜੀ ਮੁਸ਼ਕਲ ਹੁੰਦੀ, ਮੈਨੂੰ ਹੁੰਦਾ ਵੀ ਆਪਾਂ ਸਾਰੀ ਵਿਚਾਰ ਕਰ ਹੀ ਲਈਏ, ਮੈਨੂੰ ਲੱਗਦਾ ਇੱਕ ਦਿਨ ਹੋਰ ਲੱਗ ਜਾਣਾ। ਮੈਂ ਚਾਹੁੰਦਾ ਅੱਜ ਸਮਾਪਤੀ ਕਰ ਦਈਏ। ਚਲੋ ਜੋ ਮਾਲਕ ਦੀ ਮੌਜ ਹੈ, ਸਿਰਫ ਮੈਂ ਇਸ ਚੀਜ਼ ਨੂੰ ਸਮਝਾ ਦੇਵਾਂ। ਬਾਣੀ ਅਸੀਂ ਪੜ੍ਹਦੇ ਹਾਂ, ਬਾਣੀ ਰਸਨਾ ਦਾ ਵਿਸ਼ਾ ਨਹੀਂ। ਬਾਣੀ ਜਿਹੜੀ ਹੈ ਇਹ ਤਨ ਦਾ ਵਿਸ਼ਾ ਨਹੀਂ, ਤੁਸੀਂ ਮੂੰਹ ਤੋਂ ਪੜ੍ਹੀ ਤੇ ਕੰਮ ਵਿਹਲੇ ਹੋ ਗਏ, ਨਹੀਂ, ਇਹ ਸੁਰਤ ਦਾ ਵਿਸ਼ਾ ਹੈ।
ਇਹਨੂੰ ਸੁਣਨਾ ਏ। ਅਸੀਂ ਨਾਮ ਜਪਦੇ, ਹੁਣ ਕਈ ਵਾਰੀ ਇਹ ਕਹਿ ਦਿੱਤਾ ਜਾਂਦਾ ਕਿ ਨਾਮ ਦੇ ਵਿੱਚ ਸੁਰਤ ਨੂੰ ਕਿਵੇਂ ਟਿਕਾਈਏ। ਮੈਂ ਮੈਡੀਟੇਸ਼ਨ ਦੀ ਗੱਲ ਕਰਦਾ ਹੁੰਦਾ। ਅਸਲ 'ਚ ਦੇਖੋ, ਜਦੋਂ ਤੁਸੀਂ ਬੋਲਦੇ ਜੇ ਤੁਹਾਡੇ ਮੂੰਹ ਦੇ ਵਿੱਚੋਂ ਸਾਊਂਡ ਨਿਕਲਦੀ ਹੈ। ਮੈਂ ਬੋਲ ਰਿਹਾ, ਮੇਰੇ ਮੂੰਹ 'ਚੋਂ ਸਾਊਂਡ ਨਿਕਲ ਰਹੀ ਹੈ। ਉਸ ਸਾਊਂਡ ਨੂੰ, ਨਿਕਲਦੀ ਹੋਈ ਆਵਾਜ਼ ਨੂੰ ਆਪਣੇ ਕੰਨਾਂ ਦੇ ਨਾਲ ਸੁਣ ਕੇ ਤੇ ਉਹਨੂੰ ਸੁਰਤ ਦੇ ਵਿੱਚ ਟਿਕਾਉਣ ਦਾ ਯਤਨ ਕਰਨਾ, ਇਹਨੂੰ ਧਿਆਨ ਲਾਉਣਾ ਕਹਿੰਦੇ ਨੇ। ਹੁਣ ਆਪਾਂ ਬਾਣੀ ਕਿੱਦਾਂ ਪੜ੍ਹਦੇ ਹਾਂ? ਜਿੱਦਾਂ ਪੈਟਰੋਲ ਪੰਪ ਦੇ ਨੰਬਰ ਆਉਂਦੇ ਨਾ, ਉਹ ਐਂ ਫਟਾਫਟ ਪੰਜਾਂ ਦਾ, 10 ਦਾ, ਸਿੱਧਾ ਹੀ 100 ਦਾ ਤੇਲ ਪਾ ਕੇ ਵੇਲੇ, ਇੱਦਾਂ ਸਾਡਾ ਚੱਲਦਾ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ, ਜਿਨੀ ਨਾਮ ਧਿਆਇਆ ਗਏ ਮੁਸ਼ਕਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਦਾਂ ਹੀ ਚੱਲਦਾ ਆਪਣਾ ਨਿਤਨੇਮ। ਉਹ ਅੰਦਰ ਨਹੀਂ ਗਿਆ ਕੰਮ, ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਬੈਠਿਆ। ਮੈਂ ਕਹਿ ਦਿੱਤਾ ਜੀ ਮੈਂ ਬਾਣੀ ਪੜ੍ਹ ਲਈ ਹੈ, ਪਰ ਸਾਨੂੰ ਬਾਣੀ ਅੰਦਰ ਤੱਕ ਪਹੁੰਚੀ ਨਹੀਂ। ਹੋਰ ਸੌਖਾ ਕਰ ਦੇਣਾ ਤੁਹਾਨੂੰ। ਇੱਕ ਬੱਚਾ ਕਲਾਸ ਲਾਉਂਦਾ ਹੈ, ਕੋਈ ਬੜਾ ਔਖਾ ਸਬਜੈਕਟ ਹੈ ਕੋਈ ਵੀ, ਉਹਦੀ ਕਲਾਸ ਲਾ ਰਿਹਾ। ਹੁਣ ਜੇ ਟੀਚਰ ਇੱਦਾਂ ਪੜ੍ਹਾਉਣ ਲੱਗ ਪਏ ਅੱਗੋਂ ਵੀ 1 1 1 ਦਾ ਇਹਦਾ ਆਹ ਫਾਰਮੂਲਾ, ਇਹਦਾ ਆਹ ਫਾਰਮੂਲਾ, ਇਹਦਾ, ਬੱਚਾ ਆਖੂ ਵੀ ਮੈਨੂੰ ਸਮਝ ਨਹੀਂ। ਹਜੇ ਕਈ ਵਾਰੀ ਬੜੀ ਡੀਪਲੀ ਜਾ ਕੇ ਟੀਚਰ ਸਮਝਾਉਂਦੇ ਆ, ਸਾਨੂੰ ਤਾਂ ਵੀ ਟਿਊਸ਼ਨ ਲੈਣੀ ਪੈਂਦੀ ਬੱਚਿਆਂ ਨੂੰ, ਮੈਨੂੰ ਨਹੀਂ ਸਮਝ ਲੱਗੀ। ਇੱਕ ਬੱਚੇ ਦੇ ਖਾਨੇ ਦੇ ਵਿੱਚ ਸਿਲੇਬਸ ਨਹੀਂ ਪੈ ਰਿਹਾ, ਉਹਨੂੰ ਟਿਊਸ਼ਨ ਲੈਣੀ ਪੈ ਰਹੀ ਹੈ, ਤੇ ਸਾਡਾ 5 ਮਿੰਟਾਂ ਦਾ ਜਪਜੀ ਸਾਹਿਬ ਕਿੱਥੋਂ ਖਾਨੇ 'ਚ ਪੈ ਜਾਏਗਾ? ਹਾਂ, ਜਿੱਦਣ ਅੰਦਰ ਟਿਕ ਗਿਆ, ਇਹ ਗੱਲ ਜ਼ਰੂਰ ਮੈਂ ਮੰਨਦਾ ਕਿ ਬਾਣੀ ਨੇ ਕਿਹਾ ਗੁਰਮੁਖ ਰੋਮ ਰੋਮ ਹਰ ਧਿਆਵੇ, ਉਹਦੇ ਫਿਰ ਅੰਦਰ ਚੱਲਣ ਲੱਗ ਪੈਂਦਾ, ਇਹ ਗਾਂਹ ਦੀ ਅਵਸਥਾ ਹੈ। ਪਰ ਪਹਿਲਾਂ ਤੈਨੂੰ ਉਹਨੂੰ ਟਿਕਾ ਕੇ ਅੰਦਰ ਪੜ੍ਹਨਾ ਪੈਣਾ ਹੈ, ਨਾਮ ਜਪਣਾ ਪੈਣਾ, ਤਾਂ ਤੇਰੇ ਅੰਦਰ ਜਾ ਕੇ ਉਹ ਟਿਕਣਾ ਹੈ। ਮੈਂ ਜਿਹੜਾ ਬਚਨ ਪੜ੍ਹ ਰਿਹਾ ਸਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਉਹਨੂੰ ਪੂਰਾ ਕਰ ਦੇਵਾਂ। ਕਹਿ ਲੱਗੇ, ਜਿਨੀ ਨਾਮ ਧਿਆਇਆ ਇੱਕ ਮਨ ਇੱਕ ਚਿੱਤ, ਇੱਕ ਮਨ ਹੋ ਕੇ ਇੱਕ ਚਿੱਤ ਹੋ ਕੇ, ਸੇ ਅਸਥਿਰ ਜਗ ਰਹਿਆ। ਅਸਥਿਰ ਦਾ ਅਰਥ ਹੈ ਅਡੋਲ। ਉਹ ਸੰਸਾਰ ਦੇ ਵਿੱਚ ਅਡੋਲ ਹੋ ਗਿਆ। ਹੁਣ ਉਹਦੀ ਅਵਸਥਾ ਇੰਨੀ ਕੁ ਬਣ ਗਈ, ਹੁਣ ਮਨ ਨਹੀਂ ਉਹਦਾ ਡੋਲਦਾ। ਇਹ ਸਿਮਰਨ ਦੇ ਵਿੱਚੋਂ ਤਾਕਤ ਨਿਕਲਣੀ, ਇਹ ਕਿਰਪਾ ਸਿਮਰਨ ਦੇ ਵਿੱਚੋਂ ਨਿਕਲਣੀ। ਪਰ ਪਹਿਲੀ ਤੇ ਬੇਨਤੀ, ਅਸੀਂ ਨਾਮ ਨਹੀਂ ਜਪਦੇ, ਬਾਣੀ ਨਹੀਂ ਪੜ੍ਹਦੇ, ਸ਼ੰਕਾ ਜਿੰਨਾ ਮਰਜ਼ੀ ਕਰਾਈ ਜਾਓ, ਸਾਡੇ ਕੋਲ ਕੋਈ ਚੱਕਰ ਹੀ ਨਹੀਂ। ਪਰ ਇੱਕ ਗੱਲ ਚੇਤਾ ਰੱਖਿਓ, ਮੈਂ ਕਹਿ ਕੇ ਸੰਪੰਨਤਾ ਵੱਲ ਆ ਜਾਵਾਂ। ਜੀਵਨ ਦੇ ਵਿੱਚ ਬਾਣੀ ਪੜ੍ਹਨ ਵਾਲਿਆਂ ਦੇ ਰਸਨਾ ਤੋਂ ਗੁਰੂ ਅਰਜਨ ਸਾਹਿਬ ਕਹਿੰਦੇ ਨਿਕਲੇ ਹੋਏ ਬੋਲ ਸੱਚ ਹੁੰਦੇ ਜੇ। ਤੇ ਅੱਜ ਵੀ ਬੜੇ ਲੋਕ ਨੇ, ਮੈਂ ਬੜੀ ਵਾਰੀ ਕਹਿੰਦਾ ਹੁੰਦਾ, ਚਲੋ ਮੈਂ ਰਿਕਾਰਡਿੰਗ ਤੇ ਕਰਦਾ YouTube ਤੇ ਪਾਉਣ ਨੂੰ, ਪਰ ਮੇਰੀ ਮਜਬੂਰੀ ਹੈ, ਮੈਂ ਸਾਰਾ ਕੁਝ ਬੋਲਦਾ ਨਹੀਂ। ਹੁਣ ਇੱਥੇ ਸ਼ੰਕਾ ਕਰਨ ਵਾਲੇ YouTube ਤੇ ਬੜੇ ਮਿਲ ਜਾਂਦੇ ਨੇ, ਇਹ ਕਿੱਦਾਂ ਹੋ ਗਿਆ। ਪਰ ਮੈਂ ਬੜੀ ਵਾਰੀ ਹਿੰਟ ਦਿੰਦਾ ਹੁੰਦਾ ਕਿ ਬੜੇ ਇਹੋ ਜਿਹੇ ਲੋਕਾਂ ਨੂੰ ਮੈਂ ਵਿਚਰਿਆ ਹੋਇਆ, ਮਿਲਿਆ ਹੋਇਆ, ਜਿਨ੍ਹਾਂ ਦੇ ਇਹ ਅਵਸਥਾ ਆਪਾਂ ਦੇਖੀ ਹੋਈ ਹੈ, ਮੇਰੀ ਨਹੀਂ ਹੈਗੀ।
ਪਰ ਇਹ ਚੀਜ਼ ਦੇਖੀ ਹੋਈ ਹੈ ਮੈਂ। ਗੁਰੂ ਅਰਜਨ ਸਾਹਿਬ ਜੀ ਦਾ ਉਹ ਬਚਨ ਹੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਰੱਬ ਦੇ ਪਿਆਰੇ ਆਪਣੀ ਰਸਨਾ ਤੋਂ ਜਿਹੜਾ ਬਚਨ ਕੱਢਦੇ ਨੇ ਨਾ, ਉਹ ਸੱਚ ਹੋ ਜਾਂਦਾ, ਪਰ ਹੁੰਦਾ ਉਹਨਾਂ ਦਾ ਜਿਹੜਾ ਇੱਕ ਮਨ ਇੱਕ ਚਿੱਤ ਹੋ ਕੇ ਪਰਮੇਸ਼ਰ ਦਾ ਨਾਮ ਜਪਦਾ। ਤੇ ਇੱਥੇ ਗੁਰੂ ਅਮਰਦਾਸ ਜੀ ਕਹਿ ਰਹੇ ਨੇ, ਕਹਿਣ ਲੱਗੇ ਸੇ ਜਨ ਸੱਚੇ ਨਿਰਮਲੇ, ਉਹਨਾਂ ਦਾ ਜੀਵਨ ਸੱਚਾ ਏ, ਸਾਡੇ ਵਾਂਗੂ ਉਕਾਈ ਨਹੀਂ ਹੈਗੀ। ਸਾਡਾ ਕੋਈ ਟਾਈਮ ਮਿਸ ਨਹੀਂ ਜੇ ਹੁੰਦਾ ਸਵਾਏ ਸਿਮਰਨ ਤੋਂ, ਨਿਤਨੇਮ ਦੇ। ਜਦੋਂ ਟ੍ਰੇਨ ਫੜਨੀ ਹੋਵੇ ਨਾ, 10 ਮਿੰਟ ਪਹਿਲਾਂ ਜਾਂਦੇ ਅਸੀਂ ਸਟੇਸ਼ਨ 'ਤੇ, ਤੇ ਜਿਹਨੇ ਜਹਾਜ਼ ਫੜਨਾ ਹੋਵੇ ਉਹ 1.5 ਘੰਟਾ ਪਹਿਲਾਂ ਤੁਹਾਨੂੰ ਐਂਟਰੀ ਮਾਰਨੀ ਪੈਂਦੀ ਏਅਰਪੋਰਟ 'ਤੇ, ਤੇ ਤਿਆਰੀਆਂ ਰਾਤ ਤੋਂ ਹੋਣ ਲੱਗ ਪੈਂਦੀਆਂ, 2-4 ਘੰਟੇ ਪਹਿਲਾਂ ਤੋਂ ਹੋਣ ਲੱਗ ਪੈਂਦੀਆਂ ਵੀ ਆਹ ਚੀਜ਼ ਨਾ ਰਹਿ ਜੇ, ਆਹ ਨਾ ਰਹਿ ਜੇ। ਤੇ ਜਦੋਂ ਨਾਮ ਜਪਣ ਦੀ ਵਾਰੀ ਆਉਂਦੀ, ਬਾਬਾ ਬਗਾਨਾ ਏ, 5 ਮਿੰਟ ਦਾ ਪਾਸਾ ਨਾ ਵੱਟ ਲਈਏ ਆਪਾਂ, ਉਦੋਂ ਫਿਰ ਇੱਦਾਂ ਕਰਦੇ ਹਾਂ। ਤੇ ਭਾਈ ਜਿੰਨਾ ਚਿਰ ਤੁਸੀਂ ਟਾਈਮ ਦੇ ਪਾਬੰਦ ਨਹੀਂ ਹੋਵੋਗੇ, ਠੀਕ ਹੈ ਇਹ ਬਾਣੀ ਦਾ ਦੋ ਵੀ ਪੱਖ ਹੈ ਵੀ ਟਾਈਮ ਕੋਈ ਨਹੀਂ ਹੈ, ਪਰ ਇੱਕ ਗੱਲ, ਹਰ ਇੱਕ ਚੀਜ਼ ਮਰਿਆਦਾ ਹੈ ਨਾ, ਬੇਮਰਿਆਦਾ ਨਹੀਂ ਨਾ। ਸਾਡੇ ਰੋਟੀ ਦਾ ਵੀ ਟਾਈਮ ਹੈ, ਫਿਰ ਸਿਮਰਨ ਦਾ ਟਾਈਮ ਕਿਉਂ ਨਹੀਂ? ਉਹ ਹੁਣ ਜਿਹੜੇ ਟਾਈਮਲੈਸ ਹੁੰਦੇ ਨੇ ਉਹ ਲੋਕ ਨੇ ਇਹ ਜਿਹੜੇ ਬਹਾਨੇਬਾਜ਼ ਨੇ, ਮੇਰਾ ਕੋਈ ਟਾਈਮ ਨਹੀਂ ਜੀ, ਜਦੋਂ ਮਰਜ਼ੀ ਪੜ੍ਹ ਲਈਏ। ਸਤਿਗੁਰੂ ਕਹਿੰਦੇ ਨਹੀਂ, ਉਹ ਬਹਾਨੇ ਨਹੀਂ ਲਾਉਂਦੇ। ਸੇ ਜਨ ਸੱਚੇ ਨਿਰਮਲੇ, ਉਹ ਸੱਚੇ ਨੇ, ਪਵਿੱਤਰ ਜੀਵਨ ਵਾਲੇ ਨੇ। ਤਿਨ ਮਿਲਿਆ ਮਲ ਸਭ ਜਾਏ, ਉਹਨਾਂ ਦਾ ਦੀਦਾਰ ਕਰਨ ਦੇ ਨਾਲ ਅੰਦਰੋਂ ਸਾਰੀ ਮੈਲ ਜਿਹੜੀ ਉਹ ਖਤਮ ਹੋ ਜਾਂਦੀ। ਉਹ ਇੰਨੀ ਤਾਕਤ ਦੇ ਮਾਲਕ ਨੇ। ਉਹ ਕਿਵੇਂ ਮੈਲ ਜਾਂਦੀ ਹੈ? ਮੇਰੇ ਮਨ 'ਚ ਸੀ ਅੱਜ ਇੱਕ ਇਤਿਹਾਸ ਦਾ ਵੀ ਪੱਖ ਤੁਹਾਡੇ ਸਾਹਮਣੇ ਰੱਖਦਾ, ਬਾਕੀ ਦੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਸੋ ਇੱਥੇ ਹੁਣ ਸਮੇਂ ਦੀ ਸਮਾਪਤੀ ਹੈ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਜਿਨੀ ਸਚੜਾ ਸੱਚ ਸਾਲਾਹਿਆ, ਹਉ ਤਿਨ ਲਾਗਉ ਪਾਏ। ਸੇ ਜਨ ਸੱਚੇ ਨਿਰਮਲੇ, ਤਿਨ ਮਿਲਿਆ ਮਲ ਸਭ ਜਾਏ। ਵਾਹਿਗੁਰੂ ਜੀ ਕਾ ਖਾਲਸਾ।